ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB। ਤਸਵੀਰਾਂ ਹਨ ਸਤਲੁਜ ਦਰਿਆ ਦੀਆਂ, ਪਿੰਡ ਹਰੀਵਾਲ ਦੇ ਨਜ਼ਦੀਕ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਕਿਸ ਤਰ੍ਹਾਂ ਆ ਰਿਹਾ ਹੈ ਤੇ ਤਸਵੀਰਾਂ ਹਨ ਸਤਲੁਜ ਦਰਿਆ ਦੀਆਂ, ਕਿਉਂਕਿ ਜਿਵੇਂ ਇੱਕ ਦੋ ਦਿਨ ਤੇ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਸੀ ਕਿ ਸਤਲੁਜ ਦਰਿਆ ਜਿਹੜਾ ਹੈ ਬਿਲਕੁਲ ਹੀ ਸੁੱਕਾ ਹੈ ਅਤੇ ਡੈਮ ਵੱਲੋਂ ਜਿਹੜਾ ਹੈ ਪਾਣੀ ਬੰਦ ਕਰ ਦਿੱਤਾ ਗਿਆ ਹੈ, ਪਰ ਹੁਣ ਜਿਹੜਾ ਅੱਜ ਦੇਰ ਸ਼ਾਮ ਦੀਆਂ ਤਸਵੀਰਾਂ ਸਤਲੁਜ ਦਰਿਆ ਪਿੰਡ ਹਰੀਵਾਲ ਦੀਆਂ ਦੇਖ ਸਕਦੇ ਹੋ ਕਿ ਇਸ ਸਥਾਨ ਤੇ ਜਿਹੜਾ ਹੈ ਪਾਣੀ ਕਿਸ ਤਰ੍ਹਾਂ ਆ ਰਿਹਾ ਹੈ ਅਤੇ ਪਾਣੀ ਦੇ ਨਾਲ ਜੋ ਦਰਿਆ ਦੇ ਵਿੱਚ ਘਾਹ ਫੂਸ ਜੰਮਿਆ ਹੋਇਆ ਸੀ ਉਹ ਵੀ ਪਾਣੀ ਦੇ ਨਾਲ ਰੁੜ ਕੇ ਆ ਰਿਹਾ ਹੈ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਜ ਜਿਹੜਾ ਹੈ ਪਿਛਲੇ ਦਿਨਾਂ ਦੇ ਮੁਕਾਬਲੇ ਜਿਹੜਾ ਹੈ ਪਾਣੀ ਜ਼ਿਆਦਾ ਆ ਰਿਹਾ ਹੈ, ਜਿਸ ਦੇ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਹੈ ਇਹ ਘਾਹ ਫੂਸ ਜਿਹੜਾ ਹੈ ਪਾਣੀ ਦੇ ਵਿੱਚ ਰੁੜ ਕੇ ਆ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਜਿਹੜਾ ਹੈ ਤਸਵੀਰਾਂ ਹਨ ਸਤਲੁਜ ਦਰਿਆ ਦੀਆਂ। ਕਰੀਬ ਇੱਕ ਸਾਲ ਪਹਿਲਾਂ ਇਹ ਜਿਹੜਾ ਹੈ ਪਾਣੀ ਬਿਲਕੁਲ ਜਿਹੜਾ ਹੈ ਸਤਲੁਜ ਦਰਿਆ ਪੂਰਾ ਨੱਕੋ ਨੱਕ ਭਰਿਆ ਆ ਰਿਹਾ ਸੀ ਅਤੇ ਇਸ ਸਥਾਨ ਤੋਂ ਜੋ ਇਸ ਪਾਸੇ ਆਪਾਂ ਖੇਤ ਦੇਖ ਰਹੇ ਹਾਂ ਉਸ ਦੇ ਉੱਤੋਂ ਦੀ ਜਿਹੜਾ ਪਾਣੀ ਹੁੰਦਾ ਹੋਇਆ ਪਿੰਡ ਵਾਲੇ ਪਾਸੇ ਨੂੰ ਆ ਰਿਹਾ ਸੀ, ਜਿਸ ਦੇ ਨਾਲ ਜਿਹੜਾ ਹੈ ਇਸ ਪਾਸੇ ਖੇਤਾਂ ਨੂੰ ਇਸ ਸਤਲੁਜ ਦਰਿਆ ਦੇ ਪਾਣੀ ਨੇ ਹੜ੍ਹ ਵੇਲੇ ਜਿਹੜਾ ਹੈ ਬਹੁਤ ਹੀ ਨੁਕਸਾਨ ਪਹੁੰਚਾਇਆ ਸੀ ਅਤੇ ਹੁਣ ਪਿਛਲੇ ਦਿਨਾਂ ਤੋਂ ਜਿਹੜਾ ਹੈ ਇਸ ਪਾਸੇ ਸੰਬੰਧਿਤ ਵਿਭਾਗ ਵੱਲੋਂ, ਸੂਬਾ ਸਰਕਾਰ ਵੱਲੋਂ ਜਿਹੜਾ ਹੈ ਡੰਗੇ ਲਗਾ ਕੇ ਇਸ ਨੂੰ ਦੁਬਾਰਾ ਜਿਹੜਾ ਸੁਰੱਖਿਅਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਦੇਖ ਸਕਦੇ ਹੋ ਕਿ ਜਿਹੜਾ ਸੰਬੰਧਿਤ ਵਿਭਾਗ ਵੱਲੋਂ ਇਸ ਦੇ ਕਿਨਾਰਿਆਂ ਨੂੰ ਜਿਹੜਾ ਹੈ ਡੰਗਾ ਲਗਾ ਕੇ ਜਿਹੜਾ ਹੈ ਦੁਬਾਰਾ ਤੋਂ ਜਿਹੜਾ ਹੈ ਸੁਰੱਖਿਅਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਪਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜਾ ਬਿਲਕੁਲ ਸਤਲੁਜ ਦਰਿਆ ਦੇ ਵਿਚਕਾਰ ਜੋ ਭਾਰੀ ਮਾਤਰਾ ਦੇ ਵਿੱਚ ਪੱਥਰ ਤੇ ਰੇਤਾ ਪਿਆ ਹੈ, ਉਸ ਦੇ ਨਾਲ ਜਿਹੜਾ ਹੈ ਪਾਣੀ ਦਾ ਵਹਾਅ ਜਿਹੜਾ ਹੈ ਵਿਚਕਾਰ ਨਾ ਹੋ ਕੇ ਜਿਹੜਾ ਹੈ ਇਸ ਪਾਸੇ ਨੂੰ ਹੈ, ਜਿਸ ਦੇ ਨਾਲ ਹੈ ਜਦੋਂ ਡੈਮ ਵੱਲੋਂ ਹੋਰ ਪਾਣੀ ਛੱਡਿਆ ਜਾਵੇਗਾ ਜਾਂ ਵਰਖਾ ਦਾ ਪਾਣੀ ਆਵੇਗਾ ਤਾਂ ਜਿਹੜਾ ਹੈ ਇਸ ਪਾਸੇ ਨੂੰ ਜ਼ਿਆਦਾ ਮਾਰ ਕਰੇਗਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਜਿਹੜਾ ਹੈ ਪਾਣੀ ਇਸ ਪਾਸੇ ਨੂੰ ਜਿਹੜਾ ਹੈ ਆ ਰਿਹਾ ਹੈ, ਕਿਉਂਕਿ ਜਿਹੜਾ ਸਤਲੁਜ ਦਰਿਆ ਦੇ ਵਿਚਕਾਰ ਜਿਹੜਾ ਹੈ ਉਹ ਪੱਥਰਾਂ ਤੇ ਰੇਤੇ ਦੇ ਨਾਲ ਭਰਿਆ ਹੋਇਆ ਹੈ ਅਤੇ ਜਿਹੜਾ ਹੈ ਪਾਣੀ ਦਾ ਰੁੱਖ ਹੈ ਇਸ ਪਾਸੇ ਨੂੰ ਹੋ ਗਿਆ ਹੈ। ਸੋ ਗੰਭੀਰ ਚਿੰਤਾ ਹੈ ਤੇ ਪਿਛਲੇ ਸਮੇਂ ਦੇ ਵਿੱਚ ਲੋਕਾਂ ਵੱਲੋਂ ਵੀ ਮੰਗ ਕੀਤੀ ਗਈ ਸੀ ਕਿ ਜਿਹੜਾ ਡੰਗੇ ਦਾ ਕੰਮ ਹੈ ਚੱਲ ਰਿਹਾ, ਉਸ ਦੇ ਵਿੱਚ ਤੇਜ਼ੀ ਜਿੱਥੇ ਲਿਆਂਦੀ ਜਾਵੇ, ਉੱਥੇ ਹੀ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਪੱਥਰ ਤੇ ਹੋਰ ਰੇਤਾ ਆਦਿ ਮਟੀਰੀਅਲ ਪਿਆ ਹੋਇਆ ਹੈ, ਉਸ ਨੂੰ ਚੱਕ ਕੇ ਜਿਹੜਾ ਹੈ ਕਿਨਾਰਿਆਂ ਤੋਂ ਕਿਨਾਰੇ ਲਗਾਇਆ ਜਾਵੇ ਤਾਂ ਜਿਹੜੀ ਪਾਣੀ ਦੀ ਸਿੱਧੀ ਮਾਰ ਇਸ ਪਾਸੇ ਪਿੰਡ ਵਾਲੇ ਪਾਸੇ ਕਿਨਾਰਿਆਂ ਨੂੰ ਵੱਜ ਰਹੀ ਹੈ, ਉਸ ਨੂੰ ਰੋਕਿਆ ਜਾ ਸਕੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜੋ ਪਾਣੀ ਆ ਰਿਹਾ ਹੈ, ਇਸ ਨਾਲ ਜਿਹੜਾ ਹੈ ਕੁਝ ਸਮੇਂ ਪਹਿਲੇ ਹੀ ਇਸ ਪਾਸੇ ਤੋਂ ਜਿਹੜਾ ਇੱਕ ਵੱਡਾ ਮਿੱਟੀ ਦਾ ਲਾਹਾ ਡਿੱਗਿਆ ਸੀ ਅਤੇ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਹੈ ਇਸ ਪਾਸੇ ਨੂੰ ਨੀਚੇ ਵਾਲੇ ਪਾਸੇ ਜਿਹੜਾ ਹੈ ਡੰਗੇ ਲਗਾ ਕੇ ਸੁਰੱਖਿਅਤ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਜਾਰੀ ਹੈ, ਪਰ ਲਗਾਤਾਰ ਜਿਹੜਾ ਹੈ ਇਸ ਪਾਸੇ ਤੋਂ ਮਿੱਟੀ ਦੇ ਬੜੇ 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 ਜਿਹੜੇ ਹੈ ਲਾਹੇ ਜਿਹੜੇ ਹੈ ਨਿਰੰਤਰ ਗਿਰ ਰਹੇ ਹੈ। ਕੁਝ ਸਮਾਂ ਪਹਿਲਾਂ ਹੀ ਇਸ ਪਾਸੇ ਉਹ ਜਿਹੜਾ ਸਾਹਮਣੇ ਪੱਥਰ ਤੇ ਮਿੱਟੀ ਦੇਖ ਰਹੇ ਹੋ, ਇਹ ਡਿੱਗਿਆ ਸੀ ਅਤੇ ਪਾਣੀ ਜੋ ਸਤਲੁਜ ਦਰਿਆ ਦੇ ਵਿੱਚ ਲਗਾਤਾਰ ਆ ਰਿਹਾ ਹੈ। ਪਾਣੀ ਜਿਹੜਾ ਹੈ ਪਿਛਲੇ ਦਿਨਾਂ ਦੇ ਮੁਕਾਬਲੇ ਕੁਛ ਜ਼ਿਆਦਾ ਆ ਰਿਹਾ ਹੈ, ਕਿਉਂਕਿ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਜਿਹੜਾ ਕਿਨਾਰਿਆਂ ਤੇ ਜਿਹੜਾ ਘਾਹ ਫੂਸ ਜੰਮਿਆ ਹੋਇਆ ਸੀ, ਉਹ ਜਿਹੜਾ ਪਾਣੀ ਦੇ ਤੇਜ਼ ਵਹਾਅ ਦੇ ਨਾਲ ਆ ਰਿਹਾ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜਾ ਪੱਥਰ ਡਿੱਗ ਰਹੇ ਹਨ, ਪੱਥਰ ਅਤੇ ਮਿੱਟੀ ਦੇ ਲਾਹੇ ਜਿਹੜੇ ਨਿਰੰਤਰ ਪਾਣੀ ਦੇ ਵਿੱਚ ਡਿੱਗ ਰਹੇ ਹਨ। ਸੋ ਜਿਹੜਾ ਪਿਛਲੇ ਸਾਲ ਜਿਹੜਾ ਹੜ੍ਹ ਦੇ ਸਮੇਂ ਸਤਲੁਜ ਦਰਿਆ ਦੇ ਪਾਣੀ ਨੇ ਜਿਹੜਾ ਭਾਰੀ ਤਬਾਹੀ ਮਚਾਈ ਸੀ, ਅਤੇ ਇਸ ਪਾਸੇ ਵਾਲੇ ਪਾਸੇ ਜੋ ਭਾਰੀ ਨੁਕਸਾਨ ਪਹੁੰਚਿਆ ਸੀ, ਦੁਬਾਰਾ ਤੋਂ ਜਿਹੜਾ ਹੈ ਉਸ ਤਰ੍ਹਾਂ ਦੇ ਹਾਲਾਤ ਨਾ ਬਣਨ ਤੇ ਸੰਬੰਧਿਤ ਵਿਭਾਗ ਵੱਲੋਂ, ਸੂਬਾ ਸਰਕਾਰ ਵੱਲੋਂ ਜਿਹੜਾ ਹੈ ਡੰਗੇ ਲਗਾ ਕੇ ਇਸ ਨੂੰ ਜਿਹੜਾ ਹੈ ਸੁਰੱਖਿਅਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਹਨ। ਪਾਣੀ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ। ਸੂਰਜ ਬਿਲਕੁਲ ਛਿਪ ਚੁੱਕਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਸਾਫ਼ ਸਾਹਮਣੇ ਜਿਹੜਾ ਹੈ ਕੋਲ ਦਿਖਾਈ ਦੇ ਰਿਹਾ ਹੈ। ਆਪਾਂ ਇਸ ਸਮੇਂ ਪਿੰਡ ਹਰੀਵਾਲ ਮਹਿੰਦਲੀ ਕਲਾਂ ਖੜੇ ਹੋਏ ਹਾਂ, ਜਿੱਥੇ ਜਿਹੜਾ ਹੈ ਪਿਛਲੇ ਸਾਲ ਜੁਲਾਈ ਅਤੇ ਅਗਸਤ ਮਹੀਨੇ ਜੋ ਬਾਰਿਸ਼ ਦੇ ਡੈਮ ਵੱਲੋਂ ਛੱਡਿਆ ਗਿਆ ਪਾਣੀ ਆਇਆ ਸੀ, ਉਸ ਦੇ ਨਾਲ ਜਿਹੜਾ ਹੈ ਭਾਰੀ ਨੁਕਸਾਨ ਪਹੁੰਚਿਆ ਸੀ। ਨੁਕਸਾਨ ਜਾਂ ਪਾਣੀ ਦੀ ਰਫ਼ਤਾਰ ਜਾਂ ਪਾਣੀ ਦੀ ਮਾਤਰਾ ਦਾ ਤੁਸੀਂ ਅੰਦਾਜ਼ਾ ਇਸ ਤੋਂ ਹੀ ਲਗਾ ਸਕਦੇ ਹੋ। ਹੁਣ ਜਿਸ ਸਥਾਨ ਤੇ ਆਪਾਂ ਖੜੇ ਹੈ ਕਿ 10 ਤੋਂ 12 ਫੁੱਟ ਜਿਹੜਾ ਹੈ ਪਾਣੀ ਇਸ ਪਾਸੇ ਤੋਂ ਹੁੰਦਾ ਹੋਇਆ ਪਿੰਡ ਵਾਲੇ ਪਾਸੇ ਮਾਰ ਕਰਦਾ ਸੀ, ਜੋ ਅੱਗੇ ਪਿੰਡ ਹਰੀਵਾਲ, ਮਹਿੰਦਲੀ ਕਲਾਂ, ਗੱਜਪੁਰ ਵਾਲੇ ਪਾਸੇ ਜਿਹੜਾ ਜਾਂਦਾ ਸੀ। ਇਸ ਪਾਸੇ ਜੋ ਰੇਤੇ ਦੇ ਢੇਰ ਜਾਂ ਪੱਥਰਾਂ ਦੇ ਢੇਰ ਲੱਗੇ ਹੋਏ ਆ, ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਉਸ ਸਮੇਂ ਆਏ ਪਾਣੀ ਦੇ ਨਾਲ ਇਹ ਨੁਕਸਾਨ ਪਹੁੰਚਿਆ ਸੀ ਅਤੇ ਹੁਣ ਵੀ ਜਿਹੜਾ ਹੈ ਇਸ ਪਾਸੇ ਦੇ ਜਿਹੜੇ ਖੇਤ ਹੈ ਬਿਲਕੁਲ ਬੰਜਰ ਬਣ ਚੁੱਕੇ ਹੈ ਕਿ ਜਿੱਥੇ ਰੇਤ ਦੇ ਢੇਰ ਲੱਗੇ ਹੋਏ ਹੈ, ਉੱਥੇ ਹੀ ਜਿਹੜਾ ਹੈ ਪੱਥਰ ਜਾਂ ਹੋਰ ਹੈ ਇਹਨਾਂ ਖੇਤਾਂ ਦੇ ਵਿੱਚ ਪਿਆ ਹੋਇਆ ਹੈ ਅਤੇ ਕਈ ਫੁੱਟ ਜਿਹੜੇ ਹੈ ਡੂੰਘੇ ਟੋਏ ਵੀ ਪਏ ਹੋਏ ਸੀ। ਤੋ LIVE ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਹਰੀਵਾਲ ਦੇ ਨਜ਼ਦੀਕ ਦੀਆਂ। ਸਤਲੁਜ ਦਰਿਆ ਹੈ ਜਿਸ ਦੇ ਵਿੱਚ ਪਾਣੀ ਆ ਰਿਹਾ ਹੈ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜੇ ਬਿਲਕੁਲ ਜਿਹੜਾ ਹੈ ਸਤਲੁਜ ਦਰਿਆ ਦੇ ਵਿਚਕਾਰ ਜੋ ਪੱਥਰਾਂ ਦੇ ਢੇਰ ਲੱਗੇ ਹੋਏ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਪਾਣੀ ਆਇਆ ਸੀ ਉਸ ਦੇ ਨਾਲ ਜਿਹੜਾ ਹੈ ਇਸ ਪਾਸੇ ਦਰਿਆ ਦੇ ਵਿਚਕਾਰ ਜਿਹੜਾ ਹੈ ਪੱਥਰਾਂ ਅਤੇ ਰੇਤ ਦੇ ਜਿਹੜੇ ਢੇਰ ਲੱਗੇ ਸੀ, ਪਾਣੀ ਦੀ ਮਾਰ ਬਿਲਕੁਲ ਇਸ ਵਾਲੇ ਪਾਸੇ ਨੂੰ ਹੋ ਗਈ। ਸੋ ਲੋਕਾਂ ਵੱਲੋਂ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਵੱਲੋਂ ਨਿਰੰਤਰ ਮੰਗ ਕੀਤੀ ਜਾ ਰਹੀ ਹੈ, ਇਹ ਜੋ ਪੱਥਰਾਂ ਦੇ ਢੇਰ ਲੱਗੇ ਹੋਏ ਹੈ, ਇਹਨਾਂ ਨੂੰ ਚੁੱਕ ਕੇ ਸਾਈਡਾਂ ਤੇ ਲਗਾਇਆ ਜਾਵੇ ਤਾਂ ਕਿ ਪਾਣੀ ਬਿਲਕੁਲ ਦਰਿਆ ਦੇ ਵਿਚਕਾਰ ਚੱਲੇ।
ਦੇਖ ਸਕਦੇ ਹੋ ਕਿ ਹੁਣ ਵੀ ਨਿਰੰਤਰ ਲਾਹੇ ਡਿੱਗ ਰਹੇ ਹੈ ਮਿੱਟੀ ਦੇ। ਬਿਲਕੁਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਲਗਾਤਾਰ ਜਿਹੜਾ ਗਿਰ ਰਿਹਾ, ਕਿਉਂਕਿ ਇਸ ਪਾਸੇ ਜਿਹੜਾ ਹੈ ਡੰਗਾ ਲਗਾਉਣ ਦਾ ਸ਼ੁਰੂ ਕੀਤਾ ਹੋਇਆ ਹੈ ਅਤੇ ਕਾਫੀ ਥੱਲੇ ਜਿਹੜਾ ਹੈ ਡੰਗਾ ਲਗਾਉਣ ਦਾ ਕੰਮ ਚੱਲ ਰਿਹਾ ਹੈ। ਅਤੇ ਜਦੋਂ ਇਸ ਬਰਾਬਰ ਸਥਾਨ ਤੇ ਅਸੀਂ ਖੜ੍ਹੇ ਹਾਂ, ਇੱਥੋਂ ਤੱਕ ਆਵੇਗਾ ਤਾਂ ਹੀ ਜਿਹੜਾ ਇਸ ਪਾਸੇ ਜਿਹੜੇ ਹੈ ਲਾਹੇ ਡਿੱਗ ਰਹੇ ਹੈ, ਮਿੱਟੀ ਦੇ ਨਿਰੰਤਰ ਪਾਣੀ ਦੇ ਨਾਲ ਲੱਗ ਰਹੀ ਹੈ, ਉਸ ਨੂੰ ਰੋਕਿਆ ਜਾ ਸਕਦਾ ਹੈ। ਪਿੰਡ ਮਹਿੰਦਲੀ ਕਲਾਂ ਹਰੀਵਾਲ ਨਿਵਾਸੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਥੇ ਇਕੱਠ ਕਰਕੇ ਜੋ ਪ੍ਰਸ਼ਾਸਨ ਤੋਂ ਮੰਗ ਕੀਤੀ, ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਸੀ, ਜਿਹੜਾ ਹੈ ਚੱਲ ਰਹੇ ਕੰਮ ਵਿੱਚ ਤੇਜ਼ੀ ਲਿਆਂਦੀ ਜਾਵੇ, ਉੱਥੇ ਹੀ ਜਿਹੜਾ ਹੈ ਸਤਲੁਜ ਦਰਿਆ ਦੇ ਵਿਚਕਾਰ ਜੋ ਮਟੀਰੀਅਲ ਰੇਤ ਆਦਿ ਲੱਗੇ ਹਨ, ਉਸ ਨੂੰ ਜਿਹੜਾ ਹੈ ਚੱਕ ਕੇ ਸਾਈਡ ਲਗਾਉਣ ਦੀ ਮੰਗ ਕੀਤੀ ਸੀ। ਸੋ LIVE ਤਸਵੀਰ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਉਸ ਪਾਸੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ। ਪਿਛਲੇ ਸਾਲ ਜੁਲਾਈ ਅਗਸਤ ਮਹੀਨੇ ਇਸ ਸਥਾਨ ਤੇ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਉੱਤੋਂ ਦੀ ਜਿਹੜਾ ਹੈ ਪਾਣੀ ਦਰਿਆ ਦਾ ਵਗਦਾ ਸੀ, ਕਿਉਂਕਿ ਲੱਖਾਂ ਹੀ ਕਿਊਸਿਕ ਜਿਹੜਾ ਹੈ ਪਾਣੀ, ਹਜ਼ਾਰਾਂ ਤੇ ਲੱਖਾਂ ਕਿਊਸਿਕ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਸੀ ਅਤੇ ਇਹਨਾਂ ਕਿਨਾਰਿਆਂ ਦੇ ਉੱਤੋਂ ਦੀ ਹੁੰਦਾ ਹੋਇਆ ਜਿਹੜਾ ਪਾਣੀ ਸੀ, ਪਿੰਡ ਵਾਲੇ ਪਾਸੇ ਨੂੰ ਮਾਰ ਕਰ ਰਿਹਾ ਸੀ। ਡੰਗਾ ਲਗਾਉਣ ਦਾ ਜਿਹੜਾ ਕੰਮ ਹੈ, ਸੰਬੰਧਿਤ ਵਿਭਾਗ ਵੱਲੋਂ, ਸੂਬਾ ਸਰਕਾਰ ਦੇ ਵੱਲੋਂ ਨਿਰੰਤਰ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਜਿਹੜਾ ਇਸ ਪਾਸੇ ਡੰਗਾ ਕਾਫੀ ਥੱਲੇ ਤੋਂ ਜਿਹੜਾ ਹੈ ਡੰਗਾ, ਕਿਉਂਕਿ ਕਈ ਫੁੱਟ ਜਿਹੜਾ ਹੈ ਪਾਣੀ ਇਸ ਪਾਸੇ ਡੂੰਘਾਈ ਹੈ ਤੇ ਡੰਗਾ ਜਿਹੜਾ ਥੱਲੇ ਤੋਂ ਲਗਾ ਕੇ ਹੌਲੀ ਹੌਲੀ ਉੱਪਰ ਤੱਕ ਜਿਹੜਾ ਹੈ ਪਹੁੰਚਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਡੰਗਾ ਲਗਾਉਣ ਦਾ ਕੰਮ ਹਜੇ ਕਾਫੀ ਥੱਲੇ ਹੈ। ਇਸ ਪਾਸੇ ਜਿਹੜਾ ਹੈ ਨਿਰੰਤਰ ਮਿੱਟੀ ਦੇ ਜਿਹੜੇ ਲਾਹੇ ਹੈ ਡਿੱਗ ਰਹੇ ਹਨ। ਸੋ ਪਾਣੀ ਸਤਲੁਜ ਦੇ ਵਿੱਚ ਲਗਾ ਹੈ, ਦੇਖ ਸਕਦੇ ਹੋ ਤਸਵੀਰਾਂ ਵਿੱਚ। ਸਤਲੁਜ ਦਰਿਆ ਦੀਆਂ ਤਸਵੀਰਾਂ ਪਿੰਡ ਹਰੀਵਾਲ ਦੇ ਨਜ਼ਦੀਕ ਦੀਆਂ ਤਸਵੀਰਾਂ ਹਨ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਪਾਸੇ ਸਾਲ 2 ਸਾਲ ਪਹਿਲਾਂ ਜਿਹੜੇ ਖੇਤ ਸੀ, ਉਪਜਾਊ ਖੇਤ ਸੀ, ਉਹਨਾਂ ਦੇ ਵਿੱਚ ਜਿਹੜਾ ਹੈ ਪਿਛਲੇ ਸਾਲ ਭਾਰੀ ਪਾਣੀ ਆਉਣ ਦੇ ਕਾਰਨ ਜਿਹੜਾ ਹੈ ਜਿੱਥੇ ਜਿਹੜਾ ਹੈ ਪੱਥਰ ਜਾਂ ਹੋਰ ਜਿਹੜਾ ਵੇਸਟ ਮਟੀਰੀਅਲ ਟੋਏ ਪੈਣ ਦੇ ਕਾਰਨ ਜਿਹੜਾ ਹੈ ਬਿਲਕੁਲ ਹੀ ਬੰਜਰ ਹੋ ਗਏ ਸਨ ਅਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਹੈ ਆਪਣੇ ਖੇਤਾਂ ਨੂੰ ਜਿਹੜਾ ਹੈ ਦੁਬਾਰਾ ਤੋਂ ਬੜੀ ਨਾਲ ਵਾਹੀ ਯੋਗ ਬਣਾਇਆ ਗਿਆ। ਇਸ ਪਾਸੇ ਜਿਹੜਾ ਹੈ ਡੰਗਾ ਲਗਾਉਣ ਦਾ ਕੰਮ ਚੱਲ ਰਿਹਾ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ। ਤਸਵੀਰ ਸਤਲੁਜ ਦਰਿਆ ਦੀਆਂ ਪਿੰਡ ਹਰੀਵਾਲ ਨਜ਼ਦੀਕ ਲਗਾਤਾਰ ਜਿਹੜਾ ਹੈ ਮਿੱਟੀ ਦੇ ਜਿਹੜੇ ਲਾਹੇ ਡਿੱਗ ਰਹੇ ਹਨ ਕਿ ਬੇਸ਼ੱਕ ਦੂਸਰੇ ਪਾਸੇ ਜਿਹੜਾ ਹੈ ਡੰਗਾ ਕਾਫੀ ਉੱਚਾ ਲਗਾਇਆ ਜਾ ਚੁੱਕਾ ਹੈ, ਪਰ ਇਸ ਪਾਸੇ ਜਿਹੜਾ ਹੈ ਡੰਗਾ ਅਜੇ ਸ਼ੁਰੂ ਹੀ ਕੀਤਾ ਹੈ ਅਤੇ ਜਿਸ ਦੇ ਕਾਰਨ ਜਿਹੜਾ ਹੈ ਲਗਾਤਾਰ ਇਸ ਪਾਸੇ ਜਿਹੜਾ ਹੈ ਮਿੱਟੀ ਦੇ ਲਾਹੇ ਜਿਹੜੇ ਗਿਰ ਰਹੇ ਹਨ।